ਉਹ ਤਕਰੀਬਨ 105 ਘਰਾਂ ਦੇ ਜਿਹੜੇ ਚੈੱਕ ਆ, ਪਹਿਲੋਂ ਕਿਸ਼ਤ ਜਿਹੜੀ 30,000 ਦੀ ਆਉਂਦੀ ਆ, ਫਿਰ 72,000 ਦੀ, ਇਹ ਟੋਟਲ 1,75,000 ਰੁਪਈਆ ਆਉਣਾ ਆ ਜਿਹੜਾ ਇੱਕ ਘਰ ਬਣਾਉਣ ਵਾਸਤੇ। ਜਿਵੇਂ ਜਿਵੇਂ ਘਰ ਬਣੀ ਜਾਊ, ਉਵੇਂ ਉਹਨਾਂ ਦਾ ਬਕਾਇਆ ਉਹ ਆਈ ਜਾਊਗਾ। ਅਤੇ ਤਕਰੀਬਨ 21 ਲੱਖ ਰੁਪਈਏ ਦੀ ਅਸੀਂ 21,50,000 ਦੀਆਂ ਜਿਹੜੀਆਂ ਅੱਜ ਗ੍ਰਾਂਟਾਂ ਕੁਝ ਪਿੰਡਾਂ ਨੂੰ ਦਿੱਤੀਆਂ। ਉਹਦੇ 'ਚ ਸ਼ੇਖਪੁਰ ਕੰਬੋਆਂ ਨੂੰ ਦਿੱਤਾ 1.5 ਲੱਖ ਰੁਪਈਆ, ਬੋਸਰ ਕਲਾਂ ਨੂੰ ਦਿੱਤਾ 2 ਲੱਖ ਰੁਪਈਆ, ਬਲਬੇੜਾ ਨੂੰ ਦਿੱਤਾ 3 ਲੱਖ ਰੁਪਈਆ, ਡੇਰਾ ਬਾਜੀਗਰ ਨੂੰ ਦਿੱਤਾ 2 ਲੱਖ ਰੁਪਈਆ, ਪ੍ਰਤਾਪਗੜ੍ਹ ਨੂੰ ਦਿੱਤਾ 3 ਲੱਖ ਰੁਪਈਆ, ਹਸਨਪੁਰ ਨੂੰ ਦਿੱਤਾ 2.5 ਲੱਖ ਰੁਪਈਆ, ਫਿਰ ਹਸਨਪੁਰ ਪਰੋਤਾ ਨੂੰ ਦਿੱਤਾ 2.5 ਲੱਖ ਰੁਪਈਆ, ਬਲਬੇੜਾ ਉਹਦੇ ਵਿੱਚ ਫੋਕਲ ਪੁਆਇੰਟ ਵਾਸਤੇ ਦਿੱਤਾ ਫਿਰ 1.5 ਲੱਖ ਰੁਪਈਆ, 2.5 ਲੱਖ ਰੁਪਈਆ ਸਟੇਡੀਅਮ ਵਾਸਤੇ, ਚੌਰੇ ਵਾਸਤੇ ਦਿੱਤਾ 2.5 ਲੱਖ ਰੁਪਈਆ। ਇਹਦੇ 'ਚ ਤਕਰੀਬਨ ਚਾਰਾਂ ਪੰਜਾਂ ਪਿੰਡਾਂ ਨੂੰ ਸਟੇਡੀਅਮ ਦੇ ਆ ਅਤੇ ਬਾਕੀ ਅਲੱਗ ਅਲੱਗ ਸੋਲਰ ਲਾਈਟਾਂ ਦੇ ਆ, ਅਲੱਗ ਅਲੱਗ ਜਿਹੜੇ ਆ ਉਹ ਪੈਸੇ ਦਿੱਤੇ ਗਏ।
ਆਪਾਂ ਜੇ ਗੱਲ ਕਰੀਏ, ਜਿਵੇਂ ਹੁਣ ਕਿਸ਼ਤਾਂ ਦੇ ਵਿੱਚ 30,000 ਰੁਪਏ ਦਿੱਤਾ ਜਾ ਰਿਹਾ, ਕੀ ਉਹਨਾਂ ਦੇ ਵਿੱਚ ਜਿਹੜਾ ਮਕਾਨ ਹੈ ਜਾਂ ਉਹਦੀ ਨੀਂਹ ਹੈ ਵੀ ਭਰੀ ਜਾ ਸਕਦੀ ਹੈ?
ਭਰ ਕੇ ਜਦੋਂ ਫੋਟੋ ਭੇਜਾਂਗੇ ਆਪਾਂ, ਨਾਲ ਦੀ ਨਾਲ ਦੂਜੀ ਕਿਸ਼ਤ ਆ ਜਾਊਗੀ। ਅਸਲ ਇਹ ਸਰਕਾਰ ਨੇ ਇਹ ਕੀਤਾ ਸੀ, ਕਈ ਲੋਕਾਂ ਨੇ ਜਿਵੇਂ ਪੈਸੇ ਲੈ ਲਈਦੇ ਸੀ ਉਹ ਪਹਿਲਾਂ ਖਰਚਦੇ ਨਹੀਂ ਸੀ, ਹੁਣ ਤਾਂ ਕਰਕੇ ਆਪਣੇ ਮਕਾਨ ਬਣਾਉਣ ਲੱਗੇ ਦੋ ਦੋ ਵਾਰੀ ਲੋਕ ਪੈਸੇ ਲੈ ਗਏ। ਹੁਣ ਸਰਕਾਰ ਨੇ ਇਹੋ ਸਕੀਮ ਬਣਾਈ ਵੀ ਪਹਿਲਾਂ 30,000 ਦੇ ਕੇ ਜਦੋਂ ਆਵਦੀਆਂ ਨੀਹਾਂ ਨੂੰਹਾਂ ਭਰ ਲੂਗਾ, ਉਸ ਤੋਂ ਬਾਅਦ ਫਿਰ ਉੱਪਰਲੇ ਪੈਸੇ ਜਿਹੜੇ ਆ ਉਹ ਦਿੱਤੇ 72,000 ਆਉਣਗੇ, ਉਸ ਤੋਂ ਬਾਅਦ 18,000 ਆਊਗਾ, ਕੰਪਲੀਟ ਹੋ ਜੂ।
ਸਰ, ਭੇਵਾ ਰੋਡ 'ਤੇ ਜਿਹੜੀ ਹੜ੍ਹਾਂ ਦੇ ਕਰਕੇ ਜਿਹੜੀ ਬਰਬਾਦ ਹੋਈ ਸੀ ਸੜਕ, ਹਜੇ ਤੱਕ ਉਹਦਾ ਮਤਲਬ ਕੁਛ?
ਅੱਜ ਉਹਦੇ ਵਾਸਤੇ ਨਾ ਸਾਡੇ ਵੱਲੋਂ, ਪੰਜਾਬ ਸਰਕਾਰ ਵੱਲੋਂ ਕੋਈ ਉਹਦੇ 'ਚ ਕਮੀ ਨਹੀਂ, ਸਾਡੇ ਪੈਸੇ ਪਾਏ ਪਏ ਆ। ਉਹ ਜਿਹੜੀ ਸਾਈਡਾਂ ਤੋਂ ਸਰਕਾਰ ਨੇ ਪਰਮਿਸ਼ਨ ਦੇਣੀ, ਦਿੱਲੀ ਸਰਕਾਰ ਨੇ, ਉਹ ਦੇਣ 'ਚ ਦੇਰੀ ਹੋ ਰਹੀ ਆ। ਅੱਜ ਫੇਰ ਸਾਡਾ ਜਿਹੜਾ ਮੇਰਾ ਮੁੰਡਾ ਨਾਲ ਦਾ ਉਹ ਗਿਆ ਆ ਅਤੇ ਤਕਰੀਬਨ ਮੈਂ 6 ਮਹੀਨੇ ਹੋ ਗਏ ਉਹਦੇ ਪਿੱਛੇ ਲੱਗਿਆ ਨੂੰ। ਸਰਕਾਰ ਨੇ ਪਹਿਲਾਂ ਸਾਨੂੰ ਕਹਿੰਦੇ ਸੀ ਵੀ ਇਹਦੇ ਦਰਖਤ ਜਿੰਨੇ ਕੱਟਣੇ ਆ ਵੀ ਓਨੀ ਸਾਨੂੰ ਜਗ੍ਹਾ ਲੈ ਕੇ ਦਿਓ ਤੇ ਦਰਖਤ ਲਾ ਕੇ ਦਿਓ। ਹੁਣ ਸੀਐਮ ਸਾਹਿਬ ਨੇ ਲਿਖ ਕੇ ਦੇ ਦਿੱਤਾ ਤਿੰਨਾਂ ਸੜਕਾਂ ਦਾ, ਇਹ 'ਚ ਸਾਡੀ ਇਹ ਦੇਵੀਗੜ੍ਹ ਵਾਲੀ ਜਿਹੜੀ ਸੜਕ ਆ ਉਹ ਵੀ ਆ ਵੀ ਅਸੀਂ ਤੁਹਾਨੂੰ ਜ਼ਮੀਨ ਲੈ ਕੇ ਦਰਖਤ ਲਾ ਦਾਂਗੇ ਅਤੇ ਬਹੁਤ ਜਲਦੀ ਇਹਦਾ ਮਨਜ਼ੂਰੀ ਮਿਲ ਕੇ ਦਰਖਤਾਂ ਦੀ ਕਟਾਈ ਦੇ ਨਾਲ ਨਾਲ ਹੀ ਇਹਦਾ ਕੰਮ ਸ਼ੁਰੂ ਹੋ ਜਾਊ।
ਨਗਰ ਪੰਚਾਇਤ ਦੇਵੀਗੜ੍ਹ ਕਦੋਂ ਤੱਕ ਬਣ ਸਕਦੀ ਹੈ ਔਰ ਕਿਹੋ ਜਿਹੇ ਉਪਰਾਲੇ ਹੋ ਰਹੇ ਸਨ?
ਬਣੀ ਆ, ਹੁਣ ਜਦੋਂ ਇਲੈਕਸ਼ਨ ਹੋਣਗੇ ਉਦੋਂ ਹੀ ਬਣਨੀ ਆ। ਬਾਕੀ ਤੇ ਨਗਰ ਪੰਚਾਇਤ ਬਣੀ, ਉਹਦੇ ਕੰਮ ਹੋ ਰਿਹਾ ਸੀਵਰੇਜ ਦਾ ਤਕਰੀਬਨ ਕੰਮ ਨੇੜੇ ਲੱਗਣ ਵਾਲਾ ਹੀ ਆ, ਅੱਧ ਅੱਧ ਤੱਕ ਪਹੁੰਚ ਗਿਆ। 13.5 ਕਰੋੜ ਰੁਪਈਆ ਉਹਦਾ ਪਾਸ ਹੋਇਆ ਸੀ, ਉਹ ਲੱਗ ਗਿਆ। ਅਤੇ ਇਸ ਤਰ੍ਹਾਂ ਹੀ ਸਨੌਰ ਕੰਮ ਸ਼ੁਰੂ ਹੋਣ ਵਾਲਾ ਆ। ਹੁਣ ਇਹਦੀ ਫਿਰਨੀ ਦਾ ਜਿਹੜਾ ਕੰਮ ਆ ਉਹ ਬਹੁਤ ਜਲਦੀ ਮੈਂ ਉਹਦਾ ਕੰਮ ਸ਼ੁਰੂ ਕਰਾਉਣਾ।
ਆਪਾਂ ਜੇ ਗੱਲ ਕਰੀਏ ਸਨੌਰ ਹਲਕੇ ਦੀ, ਸਨੌਰ ਹਲਕੇ ਦੇ ਜਿਹੜਾ ਕੱਚੇ ਜਿਹੜੇ ਮਕਾਨ ਬਣੇ ਹੋਏ ਆ ਉਹ ਢਾਏ ਜਾ ਰਹੇ ਆ। ਅਜੇ ਕਹਿ ਲਓ ਪੰਚਾਇਤੀ ਜ਼ਮੀਨ ਦੇ ਉੱਤੇ ਜਿਹੜੇ 70 ਸਾਲ ਤੋਂ ਜਿਹੜੇ ਰਹਿ ਰਹੇ ਆ।
ਇੱਕ ਗਿਣਾ ਕਿੱਥੇ ਢਾਇਆ?
ਆ ਹੁਣੇ ਪਿੱਛੇ ਆ।
ਨਾ ਨਾ, ਇੱਕ ਗਿਣਾ ਪਹਿਲੋਂ, ਪਿੰਡ ਦੱਸ।
ਸਨੌਰ ਚ।
ਕਿਹੜਾ ਪਿੰਡ ਦੱਸ?
ਉਹਦੀ
ਦੱਸ ਕੇ ਇੱਕ ਗਣਾ ਐਵੇਂ ਨਾ ਕਰੋ, ਨਾ ਨਾ ਵਾਈਟ ਕਰਾ।
ਬਾਈਟ ਦਿਖਾ ਦਿਓ ਜੀ, ਬਾਈਟ ਦਿਖਾ ਦਿਓ, ਬਾਈਟ ਹੈ ਜੀ ਵਿਦ
ਇਹ ਇੱਕ ਗੱਲ ਸੁਣੋ, ਸਰਕਾਰ ਨੇ ਕਿਸੇ ਦਾ ਵੀ ਘਰ ਨਹੀਂ ਢਾਇਆ। ਸਰਕਾਰ ਦੀ ਪਾਲਿਸੀ ਆ ਵੀ ਜਿਹੜੇ ਸ਼ਾਮਲਾਟ ਦੇ ਹੈਗੇ ਆ ਉਹਦਾ ਘਰ ਨਹੀਂ ਢਾਇਆ ਜਾਊਗਾ, ਕੋਈ ਪਾਲਿਸੀ ਬਣਾ ਕੇ ਉਹਦੇ ਪੈਸੇ ਭਰਾਏ ਜਾਣਗੇ। ਆਪਾਂ ਕੋਈ ਗੱਲ ਕਰਦੇ ਵਿਦ ਪ੍ਰੂਫ ਕਰੋ, ਮੈਂ ਇੱਕੋ ਗੱਲ ਕਰਦਾ।
ਰਿਕਾਰਡਿੰਗ ਹੈ ਜੀ।
ਪਰ ਉਹ ਆਪਣਾ ਕੋ ਉਹਨਾਂ ਦਾ ਮੈਟਰ ਫਸ ਕੇ ਕਿਸੇ ਥਰੂ ਹੋਇਆ ਹੋਵੇ, ਪਰ ਪੰਜਾਬ ਸਰਕਾਰ ਨੇ ਨਾ ਪੰਚਾਇਤ ਨੇ ਤੇ ਨਾ ਉਹਨਾਂ ਨੇ ਕੋਈ ਨਹੀਂ ਢਾਇਆ, ਨਾ ਢਾਈਏ।
ਐਮਐਲਏ ਸਾਹਿਬ, ਇੱਕ ਵਿਰੋਧੀ ਧਿਰ ਇਹ ਕਹਿ ਰਹੇ ਨੇ, ਅਸ਼ਵਨੀ ਬੱਤਾ ਜੀ ਜਾਂ ਜਿਹੜੇ ਕੱਲ੍ਹ ਧਰਨਾ ਲੱਗਿਆ ਸੀ ਕੱਲ੍ਹ ਹਲਕਾ ਸਨੌਰ, ਈਵਨ ਜਾਤੀ ਦੇ ਵਿੱਚ ਜਿਹੜੇ SHO ਵਗੈਰਾ ਨੇ ਉਹ ਲੋੜ ਤੋਂ ਪਹਿਲਾਂ ਤਬਦੀਲ ਕਰ ਦਿੱਤੇ ਜਾਂਦੇ ਨੇ, ਕਾਰਨ ਕੀ ਸਰ?
ਹਾਂਜੀ, ਉਹਨੂੰ ਆ ਵੀ ਤੁਹਾਡੇ ਕੋਈ ਪੈਸੇ ਨਹੀਂ ਲੈਂਦੇ, ਸਾਡਾ ਸਾਫ ਸੁਥਰਾ ਕੰਮ ਹੈ। ਜਿਹੜੇ ਨੂੰ ਮਰਜ਼ੀ ਗੁਰਦੁਆਰੇ ਵਾੜ ਲਓ, ਚਾਹੇ ਜਾਂ ਤੁਹਾਡੇ ਜਿਹੜੇ ਪਿਛਲੇ ਲੱਗੇ ਉਹਨਾਂ ਨੂੰ ਵਾੜ ਲਓ। ਜੇ ਇਹ ਜਿਹੜੀ ਪਬਲਿਕ ਆ, ਮੈਂ ਤਾਂ ਪਬਲਿਕ ਦੇ ਕੰਮ ਲੈਣੇ ਆ। ਜਿਹੜਾ ਪਬਲਿਕ ਤੋਂ ਆਨਾਕਾਨੀ ਕਰੂਗਾ ਜਾਂ ਇਹਨਾਂ ਤੋਂ ਕਰੂਗਾ, SSP ਨੂੰ ਅਸੀਂ ਗੱਲ ਸ਼ਿਕਾਇਤ ਕਰਦੇ ਹਾਂ, ਆਪ ਹੀ ਬਦਲ ਦਿੰਦੇ ਆ। ਜਿਹੜਾ ਬੰਦਾ ਸਹੀ ਕੰਮ ਕਰਦਾ ਉਹ ਲੰਬਾ ਚੱਲਦਾ, ਜਿਹੜਾ ਬੰਦਾ ਨਹੀਂ ਸਹੀ ਕੰਮ ਕਰਦਾ, ਲੋਕਾਂ ਦੇ ਲੁੱਟ ਖਸੁੱਟ ਦੇ ਚੱਕਰ 'ਚ ਵੜ ਜਾਂਦਾ, ਉਹਨੂੰ ਅਸੀਂ ਬਦਲ ਦਿੰਦੇ ਹਾਂ। ਅਸੀਂ ਪੈਸੇ ਲੈਂਦੇ ਨਹੀਂ, ਅਸੀਂ ਪੈਸੇ ਲੈਂਦੇ ਨਹੀਂ। ਇਹਨਾਂ ਦਾ ਰੇਸ਼ੋ ਤੇ ਸਾਡੀ ਰੇਸ਼ੋ ਕਢਾਓ। ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਵੈਸੇ ਉੱਥੇ ਪਹਿਲੋਂ ਬਹਿਣ ਤੋਂ ਪਹਿਲੋਂ ਵੀ ਤੁਸੀਂ ਲੁੱਟ ਇੰਨੀ ਕੁ ਮਚਾਈ ਸੀ ਹਲਕਾ ਸਨੌਰ ਦੇ ਵਿੱਚ, ਤੁਹਾਡੇ ਅੱਡੇ ਖੁੱਲ੍ਹੇ ਸੀ, ਅਸ਼ਵਨੀ ਬੱਤੇ ਨੇ ਖੋਲ੍ਹਿਆ ਸੀ ਸਨੌਰ ਦਾ ਅਤੇ ਇੱਥੋਂ ਆਪਣਾ ਸਦਰ ਥਾਣੇ ਦਾ, ਵੀ ਪਹਿਲੋਂ ਮੇਰੇ ਕੋਲ ਐਂਟਰੀ ਕਰਾ ਕੇ ਜਾਓ ਫਿਰ ਜਾਓ। ਦੇਵੀਗੜ੍ਹ ਖੋਲ੍ਹਿਆ ਸੀ ਕਾਕੜੇ ਨੇ। ਇਹਨਾਂ ਨੂੰ ਵੈਸੇ ਹੀ ਡੁੱਬ ਕੇ ਮਰ ਜਾਣਾ ਚਾਹੀਦਾ ਜਿਹੜੀ ਇਹ ਗੱਲਾਂ ਕਰਦੇ ਆ ਬਈ ਇਹ ਉੱਥੇ ਕੱਲ੍ਹ ਗੱਲ ਕਰ ਰਿਹਾ ਸੀ ਬਈ ਪਠਾਨ ਮਾਜਰੇ ਨੇ ਖੁੱਲ੍ਹ ਦਿੱਤੀ ਹੈ ਨਸ਼ੇ ਵੇਚਣ ਦੀ, ਉਹਨੂੰ ਕਿਹਾ ਉਹਦਾ ਦੁੱਧ ਪੁੱਤ ਲੈ ਕੇ ਵੜਦਾ। ਸਿੰਥੈਟਿਕ ਨਸ਼ੇ ਦਾ ਮੈਂ ਪੂਰਾ ਵਿਰੋਧੀ ਹਾਂ। ਉਹਨੂੰ ਮੈਂ ਇੱਕੋ ਗੱਲ ਕਹਿਣਾ ਵੀ ਕੋਈ ਮੇਰਾ ਰਿਸ਼ਤੇਦਾਰ ਕਵੇ, ਸੱਜਣ ਕਵੇ, ਉਹਨੂੰ ਛੱਡਣਾ ਨਹੀਂ। ਅਸੀਂ ਕਿਸੇ ਤੋਂ ਪੈਸਾ ਲਿਆ ਸਾਬਤ ਕਰੇ, ਜਾਂ ਜੇ ਇਹਨਾਂ ਨੂੰ ਜ਼ਿਆਦਾ ਚਾਅ ਆ, ਇੰਨੇ ਕੁ ਮੇਰੇ ਕੋਲ ਐਫੀਡੇਵਿਟ ਪਏ, ਇਹਨਾਂ ਨੂੰ ਭੱਜਦਿਆਂ ਨੂੰ ਰਾਹ ਨਹੀਂ ਲੱਭਣੇ ਇਮਾਨਦਾਰਾਂ ਨੂੰ। ਅਤੇ ਜਾਂ ਸਾਡੇ ਖਿਲਾਫ ਉਹਨਾਂ 'ਚ ਜੁਰਤ ਆ ਜਾਂ ਤਾਕਤ ਆ, ਗੁਰੂ ਘਰ ਬਹਿ ਕੇ ਮੇਰੇ ਨਾਲ ਗੱਲ ਕਰਨ ਵੀ ਫਲਾਨੇ ਤੋਂ ਤੂੰ ਲਏ ਆ, ਮੈਂ ਉੱਥੇ ਦਊਂਗਾ ਜਵਾਬ, ਜਾਂ ਇਹਨਾਂ ਨੂੰ ਮੈਂ ਇਕੱਠਿਆਂ ਕਰਦਾ ਅਤੇ ਇਹ ਜਵਾਬ ਦੇਣ ਉੱਥੇ ਵੀ ਪੈਸੇ ਲੈ ਕੇ ਨਹੀਂ ਲਏ। ਸਵਾਦ ਫਿਰ ਆ ਉਂਗਲ ਉਠਾਉਣੀ, ਗੱਲ ਕਰ ਦੇਣੀ ਕਿਸੇ ਦੀ, ਉਹਦੇ ਆਪਣਾ ਮੂੰਹ ਆ, ਪਰ ਵਿਦ ਪ੍ਰੂਫ ਹੋਣ। ਮੈਂ ਚੈਲੰਜ ਕਰਦਾ ਉਹਨਾਂ ਨੂੰ, ਜੇ ਦਮ ਹੈਗਾ, ਜਿੰਨੇ ਵੀ ਅਜੇ ਤੱਕ ਲੀਡਰ ਇੱਥੋਂ ਗਏ ਆ, ਮੇਰੇ ਨਾਲ ਮੂੰਹ ਦੂ ਬਾਹੋ ਕਿੱਥੇ ਬਹਿੰਦੇ ਹੋ ਅਤੇ ਬਹਿ ਕੇ ਮੈਂ ਤੁਹਾਡਾ ਹਿਸਾਬ ਕਿਤਾਬ ਦੱਸਦਾ ਵੀ ਕਿੰਨੇ 'ਚ ਤੁਸੀਂ ਸਰਪੰਚੀਆਂ ਵੇਚੀਆਂ, ਕਿੰਨੇ ਤੁਸੀਂ ਲੰਬੜਦਾਰੀ ਵੇਚਦੇ ਰਹੇ ਅਤੇ ਕਿੰਨੇ ਲੋਕਾਂ ਦੇ ਲੁੱਟ ਖਸੁੱਟ ਕਰਕੇ 452, 307, 26 ਕਿਸ ਤਰ੍ਹਾਂ ਬਣਦੀਆਂ ਸੀ ਦਫ਼ਤਰਾਂ 'ਚ ਬਹਿ ਬਹਿ ਕੇ। ਸਾਡੇ ਉਹ ਕੰਮ ਨਹੀਂ ਹੈਗਾ। ਇੱਕ ਬੰਦਾ ਉੱਠ ਕੇ ਕਹਿ ਦੇ ਵੀ ਸਾਡੇ ਨਾਲ ਨਜਾਇਜ਼ ਹੋਈ, ਫਿਰ ਜ਼ਿੰਮੇਦਾਰ ਬਣਿਆ।
ਜੇ ਆਪਾਂ ਗੱਲ ਕਰੀਏ ਸਰ ਸਨੌਰ ਦੇ ਵਿੱਚ, ਸਨੌਰ ਸਿਟੀ ਦੀ, ਉਹਦੇ ਵਿੱਚ ਵਿਕਾਸ ਕੰਮ ਜਿਹੜੇ ਪਿਛਲੀ ਵਾਰ ਹੋਏ ਸੀਗੇ, ਇੱਕ ਤਾਂ ਮਤਲਬ ਦੁਬਾਰਾ ਸੜਕਾਂ ਟੁੱਟ ਚੁੱਕੀਆਂ ਨੇ, ਫਿਰ ਨਹੀਂ ਪ੍ਰੋਪਰ ਨਹੀਂ ਬਣੀ। ਇਸ ਤੋਂ ਇਲਾਵਾ ਗੰਦਗੀ ਦੇ ਢੇਰ ਹੈਗੇ ਨੇ ਬਹਾਦਰਗੜ੍ਹ ਦੇ ਵਿੱਚ। ਕੀ ਲੱਗਦਾ ਜਿਹੜੇ ਆਪਣੇ EMPLOYEES ਨੇ ਉਹ ਕੰਮ ਨਹੀਂ ਕਰਦੇ ਪ੍ਰੋਪਰ?
ਸਨੌਰ ਦੇ ਵਿੱਚ ਸੜਕ ਕਦੋਂ ਦੀ ਬਣੀ ਪਤਾ ਤੁਹਾਨੂੰ ਇਸ ਚੀਜ਼ ਦਾ?
ਜਿਹੜੀ ਨੌਲੇਜ ਦਿੱਤੀ ਆ, ਉਹ ਕਹਿੰਦੇ 3 ਸਾਲ ਪਹਿਲਾਂ ਬਣੀ ਹੈ ਜੀ।
ਨਹੀਂ ਨਹੀਂ ਨਹੀਂ, ਉਸ ਬੰਦੇ ਨੂੰ ਪੁੱਛਣਾ ਵੀ ਜਦੋਂ ਤੇਰਾ 5 ਸਾਲ ਕਾਲ ਰਿਹਾ, CM ਵੀ ਪਟਿਆਲੇ ਜ਼ਿਲ੍ਹੇ ਦਾ ਸੀ, ਤੁਸੀਂ ਉਹ ਫਿਰਨੀ ਕਿਉਂ ਨਹੀਂ ਬਣਾ ਸਕੇ? ਅਸੀਂ ਤਾਂ ਬਣਾਵਾਂਗੇ ਹੀ ਹੋਣਾ, ਪਰ ਤੁਸੀਂ ਕਿਉਂ ਨਹੀਂ ਬਣਾ ਸਕੇ? ਕਿਸੇ 'ਤੇ ਉਂਗਲ ਚੁੱਕਣ ਤੋਂ ਪਹਿਲਾਂ ਨਾ ਆਵੇ, ਜੇ ਮੈਂ ਤੇਰੇ 'ਤੇ ਚੁੱਕੂਗਾ ਤਾਂ ਮੇਰੇ ਵੱਲ ਕਿੰਨੀਆਂ ਉਂਗਲਾਂ ਆਉਣ ਡਈਆਂ, ਇਹ ਬਰਾਬਰ ਹੀ ਆਉਂਦੀਆਂ। ਅਸੀਂ ਤਾਂ ਫਿਰ ਵੀ ਉਹਨਾਂ ਪਤੀਲੀ ਵਾਂਗੂ ਮਾਂਜ ਕੇ ਤਾਂ ਸਰਕਾਰ ਗਏ ਤੁਸੀਂ, ਅਸੀਂ ਤਾਂ ਫਿਰ ਵੀ ਇਕੱਠਾ ਕੁੱਠਾ ਕਰਕੇ ਉਹਨੂੰ ਦੁਬਾਰਾ ਫਿਰ ਚਲਾਉਣ ਲੱਗੇ ਆ ਸਿਸਟਮ। ਹੁਣ ਜਿੰਨੀਆਂ ਵੀ ਸੜਕਾਂ ਆ, ਉਹ ਆਲਮੋਸਟ ਉਹਨਾਂ ਦੀ ਰਿਪੇਅਰ ਪੈ ਚੁੱਕੀ ਆ, ਰਿਪੇਅਰ ਵੀ ਹੋਣਗੀਆਂ ਅਤੇ ਨਵੀਆਂ ਵੀ ਬਣਨਗੀਆਂ, ਬਹੁਤ ਜਲਦੀ ਹੋਣਗੇ। ਇਹ ਤਾਂ ਸੈਂਟਰ ਸਰਕਾਰ ਪੈਸਾ ਰੋਕੀ ਬੈਠੀ ਆ। ਜੇ ਸੈਂਟਰ ਸਰਕਾਰ ਪੈਸਾ ਨਾ ਰੋਕਦੀ, ਤੁਹਾਨੂੰ ਕੋਈ ਵੀ ਸੜਕ ਤੁਹਾਨੂੰ ਕੱਚੀ ਨਾ ਦੀਦੀ ਅਤੇ ਪਲੱਸ ਟੁੱਟੀ ਨਾ ਦੀਦੀ।
ਆਉਣ ਵਾਲੇ ਦਿਨਾਂ 'ਚ ਸਨੌਰ ਹਲਕੇ ਦੇ ਵਿੱਚ ਕੋਈ ਅਜਿਹਾ ਪ੍ਰੋਜੈਕਟ ਜਿਹਦੇ ਨਾਲ ਲੋਕਾਂ ਨੂੰ ਰੁਜ਼ਗਾਰ ਮਿਲੇਗਾ?
ਰੋਜ਼ਗਾਰ ਵੀ ਮਿਲੂਗਾ। ਸਭ ਤੋਂ ਪਹਿਲੀ ਗੱਲ, ਯੂਨੀਵਰਸਿਟੀ ਲੈ ਕੇ ਆਏ ਸੀ ਬਾਹਲ ਦੇ ਵਿੱਚ, ਬਾਹਲ ਪਿੰਡ ਦੇ ਵਿੱਚ। ਉਹ ਬਹੁਤ ਜਲਦੀ ਉਹਦਾ ਮੈਂ ਉਦਘਾਟਨ ਕਰਾਉਣ ਜਾ ਰਿਹਾ। ਮੈਂ ਵਧਾਈ ਦਿੰਦਾ ਲੋਕਾਂ ਨੂੰ, ਜਿਹੜੇ ਓਪਨ ਯੂਨੀਵਰਸਿਟੀ ਹੋਣੀ ਆ, ਉਹ 'ਚ ਆਲ ਇੰਡੀਆ ਤੋਂ ਵੀ ਉੱਥੇ ਬੱਚੇ ਪੜ੍ਹਨ ਆਇਆ ਕਰਨਗੇ। ਸਾਡੇ ਹਲਕੇ ਦਾ, ਸਾਡੇ ਬੱਚਿਆਂ ਦਾ ਵਿਕਾਸ ਹੋਊਗਾ, ਉੱਥੇ ਰੋਜ਼ਗਾਰ ਜਿਹੜਾ ਮਿਲਣਾ ਉਹ ਵੀ ਸਾਡੇ ਲੋਕਾਂ ਨੂੰ ਉੱਥੇ ਮਿਲੂਗਾ। ਉਹ ਤੋਂ ਬਾਅਦ ਜਿਹੜੀ ਸਾਡਾ ਦੂਧਣ ਸੀ ਤਹਿਸੀਲ, ਉਹਦੀ ਬਿਲਡਿੰਗ 'ਤੇ ਪਹਿਲੋਂ 5 ਕਰੋੜ ਆਇਆ ਸੀ, 3 ਕਰੋੜ ਹੋਰ ਉਹਦਾ ਪਾਸ ਕਰਾ ਲਿਆ, ਉਹ ਵੀ ਬਹੁਤ ਜਲਦੀ ਉਹਦਾ ਕੰਮ ਕੰਪਲੀਟ ਹੋਣ ਵਾਲਾ ਆ। ਉਹ ਤੋਂ ਬਾਅਦ ਸਾਡੇ ਜਿਹੜਾ ਸੀਵਰੇਜ ਦਾ ਕੰਮ ਸੀ 13 ਕਰੋੜ ਦਾ, ਉਹ ਆਲਮੋਸਟ ਅੱਧਾ ਪੌਣਾ ਦੇਵੀਗੜ੍ਹ ਦਾ ਹੋ ਚੁੱਕਾ ਆ, ਬਾਕੀ ਬਹੁਤ ਜਲਦੀ ਉਹਨੂੰ ਅਸੀਂ ਸਿਰੇ ਚੜ੍ਹਾ ਰਹੇ ਹਾਂ। ਇਸ ਤਰ੍ਹਾਂ ਹੀ ਜਿਹੜਾ ਸਾਫ਼ ਪਾਣੀ ਦਾ ਸੀ ਸਨੌਰ ਦਾ, ਉਹ ਅਸੀਂ ਜਗ੍ਹਾ ਲੈ ਕੇ ਦੇ ਦਿੱਤੀ ਉਹਨਾਂ ਨੂੰ। ਬਹੁਤ ਜਲਦੀ ਉਹ ਸਾਨੂੰ ਜਗ੍ਹਾ ਜਿਹੜੀ ਆ ਉਹ ਉਹਨਾਂ ਨੇ ਡਿਸਾਈਡ ਕਰ ਲਈ ਆ ਅਤੇ ਉੱਥੇ ਵੀ ਪ੍ਰੋਜੈਕਟ ਜਿਹੜਾ ਉਹ ਤਾਂ ਸ਼ੁਰੂ ਹੋ ਜਾਊਗਾ। ਉਹ ਤੋਂ ਬਾਅਦ ਸਟੇਡੀਅਮ ਬਣਾ ਰਹੇ ਅਸੀਂ ਤਕਰੀਬਨ 40-45 ਹਲਕੇ ਸਨੌਰ ਦੇ ਵਿੱਚ।
ਸਟੇਡੀਅਮ ਲਿਆ ਰਹੇ।
ਕੁਛ ਉਹਨਾਂ ਨੂੰ ਨੀਹਾਂ ਰੱਖਣ ਵਾਸਤੇ ਚੈੱਕ ਦੇ ਦਿੱਤੇ ਆ। ਇਸ ਤਰ੍ਹਾਂ ਹੀ ਭਨੇੜੀ ਮੈਂ ਵੰਡਣ ਲੱਗਾ। ਇਸ ਤਰ੍ਹਾਂ ਹੀ ਭਨੇੜੀ ਦੇ ਵਿੱਚ ਜਿਹੜੇ ਆਏ ਆ, ਤਕਰੀਬਨ ਕਿੰਨੇ ਘਰ ਆਏ ਉੱਥੇ?
ਕਮੇਟੀ ਉੱਥੇ 150 ਨੇੜੇ ਹੋਵੇ।
ਹਾਂ, 100 150 ਦੇ ਨੇੜੇ ਉੱਥੇ ਘਰ ਆਏ, ਉਹਨਾਂ ਦੇ ਵੀ ਮੈਂ ਚੈੱਕ ਵੰਡਣੇ ਆ। ਉਹਨਾਂ ਨੂੰ ਸਟੇਡੀਅਮਾਂ ਦੇ ਵੀ ਪੈਸੇ ਪਾਇਆ। ਇੱਕ ਸਾਲ ਬਾਅਦ ਇਸ ਹਲਕੇ ਦਾ ਨਕਸ਼ਾ ਤੁਹਾਨੂੰ ਚੇਂਜ ਲੱਗੂਗਾ।
ਪੰਚਾਇਤੀ ਚੋਣਾਂ ਵਿੱਚ ਦੇਰੀ ਦੇ ਕਾਰਨ ਪਾਰਟੀ ਨੂੰ ਕੋਈ ਨੁਕਸਾਨ ਤਾਂ ਨਹੀਂ ਹੋਊਗਾ?
ਨਹੀਂ ਨਹੀਂ, ਨੁਕਸਾਨ ਇਸ ਤਰ੍ਹਾਂ ਵੀ ਵਰਕਰ ਆ ਥੋੜ੍ਹਾ ਜਿਹਾ ਮਾਯੂਸ ਜ਼ਰੂਰ ਹੈਗੇ ਆ ਵੀ ਲੇਟ ਹੋ ਗਏ ਆ। ਸਰਪੰਚ ਜਿਹਨਾਂ ਨੇ ਬਣਨਾ ਸੀ, ਉਹ ਉਹਨਾਂ ਨੂੰ ਕਾਹਲੀ ਆ ਥੋੜ੍ਹੀ ਜਿਹੀ, ਅਤੇ ਇਹ ਬਹੁਤ ਜਲਦੀ ਜਿਹੜੀਆਂ ਇਲੈਕਸ਼ਨਾਂ ਪਤਾ ਨਹੀਂ ਕੱਲ੍ਹ ਨੂੰ ਜਾਂ ਪਰਸੋਂ ਜਦੋਂ ਵੀ ਡਿਕਲੇਅਰ ਹੋਣ, ਅਤੇ ਬਹੁਤ ਜਲਦੀ ਤੁਹਾਨੂੰ ਨਵੇਂ ਚਿਹਰੇ ਅਤੇ ਨਵੇਂ ਸਰਪੰਚ ਵੇਖਣ ਨੂੰ ਮਿਲਣਗੇ।
ਹਰਿਆਣਾ ਦੇ ਵਿੱਚ ਚੋਣਾਂ ਚੱਲ ਰਹੀਆਂ ਨੇ, ਤੁਹਾਡੀ ਡਿਊਟੀ ਲੱਗੀ ਆ, ਕਿਸ ਤਰ੍ਹਾਂ ਦਾ ਮਾਹੌਲ ਆ ਉੱਥੇ ਦਾ?
ਮੇਰੀ ਕਲਾਇਤ ਡਿਊਟੀ ਲੱਗੀ ਆ, ਅਸੀਂ ਉੱਥੇ ਇੱਕ ਦੋ ਵਾਰੀ ਜਾ ਆਏ ਆ। ਹੁਣ ਫੇਰ ਦੁਬਾਰਾ ਮੈਂ ਅੱਜ ਸ਼ਾਮ ਨੂੰ ਉੱਥੇ ਚੱਲਿਆ। ਸ਼ਾਮ ਨੂੰ ਜਾ ਕੇ ਅਤੇ ਜਿੱਥੇ ਜਿੱਥੇ ਸਾਡੇ ਪਿੰਡਾਂ ਦੇ ਵਿੱਚ ਡਿਊਟੀ ਲੱਗੂਗੀ, ਤਨਦੇਹੀ ਨਾਲ ਇੱਥੋਂ ਆਪਣੇ ਹਲਕੇ ਤੋਂ ਵੀ ਫੜ ਕੇ ਬੰਦੇ ਵਧੀਆ ਡਿਊਟੀ ਨਿਭਾਵਾਂਗੇ।
MP doctor Gandhi ਨੇ ਅਰਵਿੰਦ ਕੇਜਰੀਵਾਲ ਦੇ ਅਸਤੀਫੇ ਨੂੰ ਡਰਾਮਾ ਦੱਸਿਆ ਜੀ, ਕੀ ਕਹਿੰਦੇ ਹੋ?
ਮੈਂ ਇੱਕ ਸਰਕਾਰ ਜਿਹੜੀ BJP ਉਹ ਫੇਲ ਹੋ ਗਈ ਆ। ਉਹ ਸ੍ਰੀ ਅਰਵਿੰਦ ਕੇਜਰੀਵਾਲ ਤੋਂ ਇੰਨੀ ਕੁ ਡਰ ਚੁੱਕੀ ਆ ਵੀ ਉਹਨਾਂ ਨੇ ਹਾਈ ਕੋਰਟ ਤੋਂ ਇੰਨੀਆਂ ਕੁ ਉਹਨਾਂ 'ਤੇ ਪਾਬੰਦੀਆਂ ਲਵਾਤੀਆਂ ਵੀ ਉਹ ਬੰਦਾ ਕੰਮ ਨਹੀਂ ਕਰ ਸਕਦਾ। ਮੈਨੂੰ ਤੁਸੀਂ ਇਹ ਦੱਸੋ, ਫੇਲੀਅਰ ਤੋਂ ਇਹ ਤੋਂ ਵੱਡਾ ਹੋਰ ਕੋਈ ਹੋ ਸਕਦਾ ਵੀ ਇੱਕ CM ਜਿਹੜਾ ਲੋਕਾਂ ਨੇ ਚੁਣਿਆ ਹੋਵੇ, ਕਿਸੇ ਦਾ ਜਿਹੜਾ ਲੋਕਾਂ ਨੇ ਚੁਣਿਆ, ਕਿਸੇ ਦਾ ਮਤਲਬ ਬਣਦਾ ਵੀ ਅਸੀਂ ਉੱਤੇ ਰੋਕ ਲਾਈਏ ਵੀ ਇਹ ਬੰਦਾ ਕੰਮ ਨਹੀਂ ਕਰ ਸਕਦਾ, ਜਿਹਨੂੰ ਲੋਕਾਂ ਨੇ ਚੁਣ ਕੇ ਘੱਲਤਾ? ਇਹ ਬੌਖਲਾਹਟ ਹੈ ਜਿਹੜੀ BJP ਦੀ, ਉਹ ਸਾਹਮਣੇ ਆ ਰਹੀ ਆ। ਸ਼੍ਰੀ ਅਰਵਿੰਦ ਕੇਜਰੀਵਾਲ ਇੱਕੋ ਸ਼ਖਸ ਆ ਜਿਹੜਾ ਮੋਦੀ ਨੂੰ ਟੱਕਰ ਦੇ ਰਿਹਾ ਹਿੰਦੁਸਤਾਨ ਦੇ ਵਿੱਚ। ਉਹਨੂੰ ਪਤਾ ਵੀ ਜੇ ਮੈਂ ਇਹਨੂੰ ਦੱਬ ਲੂੰਗਾ ਤਾਂ ਸ਼ਾਇਦ ਮੇਰਾ ਦੁਬਾਰਾ ਫੇਰ ਦਾਅ ਲੱਗ ਜੇ, ਪਰ ਜੇ ਅਰਵਿੰਦ ਕੇਜਰੀਵਾਲ ਦੇ ਨਾਲ ਜਨਤਾ ਹੋਈ ਤਾਂ ਉਹਨੂੰ ਕੋਈ ਦੁਨੀਆ ਦੀ ਤਾਕਤ ਨਹੀਂ PM ਬਣਨ ਤੋਂ ਰੋਕਦੀ। ਉਹਨੇ PM ਬਣਨਾ ਹੀ ਬਣਨਾ।
ਸਰ, ਲਾਸਟ ਸਵਾਲ ਆ, ਜਿਵੇਂ BJP ED ਤੋਂ ਕੰਮ ਲੈ ਰਹੀ ਆ, ਲੋਕ ਕਹਿ ਰਹੇ ਨੇ, ਉਸੇ ਤਰ੍ਹਾਂ ਵਿਜੀਲੈਂਸ ਤੋਂ ਪੰਜਾਬ ਸਰਕਾਰ ਕੰਮ ਲੈ ਰਹੀ ਹੈ।
ਕਿਹੜੇ ਤੋਂ ਲਈ ਆ? ਤੁਸੀਂ ਐਂ ਕਰੋ, ਪੱਤਰਕਾਰ ਹੋ ਆ, ਪਬਲਿਕ ਨੂੰ ਪੁੱਛੋ, ਜਿੰਨੇ ਵੀ ਪੰਜਾਬ ਦੇ ਵਿੱਚ ਡਾਕੂ ਚੁੱਕੇ ਆ, ਉਹਨਾਂ ਦੇ ਹਾਲਾਤ ਵੇਖੇ ਸੀ ਪਹਿਲੋਂ? ਹੁਣ ਉਹਨਾਂ ਦੇ ਹਾਲਾਤ ਦਾ ਪਤਾ। ਅਸੀਂ ਤੇ ਜਿਹੜੇ ਜਿਨ੍ਹਾਂ ਨੇ ਚੋਰੀਆਂ ਕੀਤੀਆਂ, ਪੰਜਾਬ ਸਰਕਾਰ ਤੇ ਉਹਨਾਂ ਨੂੰ ਹੱਥ ਪਾ ਰਹੀ ਆ। ਇਹ ਤੇ ਜਿਹੜੇ ਇਹਨਾਂ ਕੋਲ ਚੱਲ ਜਾਂਦੇ, ਉਹ ਸਾਫ਼ ਕਰ ਦਿੰਦੇ ਆ ਵੀ ਇਹ ਹੁਣ ਦੁੱਧ ਧੋਤੇ ਆ, ਜਿਹੜੇ ਦੂਸਰੇ ਆ ਉਹ ਚੋਰ ਆ। ਇਹ ਸਾਡੇ ਉਹ ਕੰਮ ਨਹੀਂ ਹੈਗਾ। ਜਿਹੜੇ ਜਿਹੜੇ ਨੂੰ ਵੀ ਚੁੱਕ ਕੇ ਅੰਦਰ ਦਿੱਤਾ ਆ ਨਾ, ਉਸ ਬੰਦੇ ਨੂੰ ਉਹਦੀ ਸਜ਼ਾ ਭੁਗਤਣੀ ਪਈ, ਉਹ ਜੇਲ੍ਹ 'ਚ ਜਾ।